Hello students, ਮੈਂ ਜੱਜ ਗਿੱਲ ਸਵਾਗਤ ਕਰਦਾ ਹਾਂ ਤੁਹਾਡਾ ਫਿਰ ਤੋਂ ਆਪਣੇ YouTube channel Gill studies ਤੇ। ਤਾਂ ਸਟੂਡੈਂਟਸ, ਕੀ ਹਾਲ ਹੈ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਰਿਜ਼ਲਟ ਦੀ ਵੇਟ ਕਰ ਰਹੇ ਹੋ। ਤਾਂ ਸਟੂਡੈਂਟਸ, ਮੈਂ ਦੱਸ ਦੇਣਾ ਚਾਹੁੰਦਾ, ਨਵੀਂ ਅਪਡੇਟ ਦੇ ਅਨੁਸਾਰ ਤੁਹਾਡਾ ਰਿਜ਼ਲਟ ਜਲਦੀ ਹੀ ਆਉਣ ਵਾਲਾ ਹੈ। ਮਤਲਬ ਕਿ ਜੋ ਮਹੀਨਾ ਚੱਲ ਰਿਹਾ ਹੈ ਅਪ੍ਰੈਲ, ਇਸ ਦੇ ਲਾਸਟ ਜਾਂ ਫਿਰ ਮਈ ਦੇ ਫਸਟ ਵੀਕ ਦੇ ਵਿੱਚ ਰਿਜ਼ਲਟ ਤੁਹਾਡਾ ਪੱਕਾ ਆ ਜਾਣਾ, ਠੀਕ ਹੈ। ਤਾਂ ਉਮੀਦ ਹੈ ਤੁਸੀਂ ਸਾਰੇ ਵਧੀਆ ਨੰਬਰ ਲੈ ਕੇ ਪਾਸ ਹੋ ਜਾਓਗੇ, ਠੀਕ ਹੈ। ਤਾਂ ਸਟੂਡੈਂਟ, ਉਸ ਦੇ ਨਾਲ ਆਪਾਂ ਤੁਹਾਡੇ ਲਈ ਕਲਾਸ 9ਵੀਂ ਵਿਸ਼ਾ ਪੰਜਾਬੀ ਦਾ ਸਿਲੇਬਸ ਲੈ ਕੇ ਆਏ ਹਾਂ, ਜੋ ਕਿ ਪੰਜਾਬ ਬੋਰਡ ਵੱਲੋਂ ਜਾਰੀ ਕੀਤਾ ਹੋਇਆ ਹੈ, ਠੀਕ ਹੈ। ਨਵਾਂ ਸਿਲੇਬਸ ਆ ਚੁੱਕਿਆ ਤੁਹਾਡਾ, ਠੀਕ ਹੈ। ਉਹ ਆਪਾਂ ਅੱਜ ਇਸ ਕਲਾਸ ਵਿੱਚ ਡਿਸਕਸ ਕਰਾਂਗੇ, ਠੀਕ ਹੈ। ਤਾਂ ਇਹਦੇ ਵਿੱਚ ਦੇਖੋ ਸਟੂਡੈਂਟ, ਤਾਂ ਇਸ ਸਿਲੇਬਸ ਦੇ ਵਿੱਚ ਦੇਖੋ ਸਟੂਡੈਂਟ, ਤੁਹਾਡਾ ਫਸਟ ਭਾਗ ਵਿੱਚ ਪਾਠ ਪੁਸਤਕ ਸਾਹਿਤਮਾਲਾ ਕਲਾਸ 9ਵੀਂ, ਤਾਂ ਇਹਦੇ ਵਿੱਚ ਤੁਹਾਡਾ ਆ ਜਾਣਾ ਸਟੂਡੈਂਟ ਕਵਿਤਾ ਅਤੇ ਵਾਰਤਕ ਭਾਗ, ਠੀਕ ਹੈ, ਜੋ ਕਿ ਤੁਹਾਡੇ ਇਹ ਰਾਈਟਰ ਨੇ ਭਾਈ ਵੀਰ ਸਿੰਘ ਫਸਟ ਤੇ, ਠੀਕ ਹੈ, ਧਨੀ ਰਾਮ ਚਾਤ੍ਰਿਕ ਸੈਕਿੰਡ, ਪ੍ਰੋਫੈਸਰ ਪੂਰਨ ਸਿੰਘ, ਠੀਕ ਹੈ, ਸਰਦਾਰ ਚਰਨ ਸਿੰਘ ਸ਼ਹੀਦ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਫਿਰੋਜ਼ਦੀਨ ਸ਼ਰਫ, ਠੀਕ ਹੈ। ਤਾਂ ਇਹ ਸਾਰੇ ਤੁਹਾਡੇ ਰਾਈਟਰ ਹੋ ਜਾਣਗੇ ਕਵਿਤਾ ਤੇ ਵਾਰਤਿਕ ਭਾਗ ਦੇ ਵਿੱਚ, ਠੀਕ ਹੈ। ਤਾਂ ਇਹਨਾਂ ਦੀ ਆਪਾਂ ਅੱਗੇ ਰਚਨਾਵਾਂ ਪੜ੍ਹਾਂਗੇ, ਠੀਕ ਹੈ। ਤਾਂ ਅੱਗੇ ਵਾਰਤਿਕ ਭਾਗ ਦੇਖੋ ਸਟੂਡੈਂਟ, ਇਹਦੇ ਵਿੱਚ ਆਪਣੇ ਰਾਈਟਰ ਆ ਜਾਣਗੇ ਪੁਰਾਤਨ ਜਨਮ ਸਾਖੀ ਪੰਡਿਤ ਸ਼ਾਰਦਾ ਰਾਮ ਫਿਲੌਰੀ, ਬਿਹਾਰੀ ਲਾਲਪੁਰੀ, ਲਾਲ ਸਿੰਘ ਕਮਲਾਪੁਰੀ, ਸੂਬਾ ਸਿੰਘ, ਬਲਰਾਜ ਸਾਹਨੀ, ਡਾਕਟਰ TR Sharma ਤੇ ਡਾਕਟਰ ਹਰਪਾਲ ਪੰਨੂ, ਠੀਕ ਹੈ। ਇਹਦੇ ਰਾਈਟਰ ਹੋ ਜਾਣਗੇ ਵਾਰਤਕ ਭਾਗ ਦੇ। ਤਾਂ ਨੈਕਸਟ ਦੇਖੋ ਸਟੂਡੈਂਟ, ਵੰਨਗੀ ਕਲਾਸ 9ਵੀਂ, ਠੀਕ ਹੈ। ਇਹਦੇ ਵਿੱਚ ਕਹਾਣੀਆਂ ਤੇ ਇਕਾਂਗੀ, ਠੀਕ ਹੈ, ਇਹ ਭਾਗ ਵਾਲਾ, ਠੀਕ ਹੈ। ਤਾਂ ਇਹਦੇ ਵਿੱਚ ਆਪਾਂ ਪੜ੍ਹ ਲੈਂਦੇ, ਦੇਖੋ ਸਟੂਡੈਂਟ, ਕਿਹੜੇ ਕਿਹੜੇ ਨੇ, ਠੀਕ ਹੈ। ਇਹਦੇ ਵਿੱਚ ਕਹਾਣੀ ਆ ਜੂਗੀ ਇੱਕ ਕੱਲੋ, ਜੋ ਕਿ ਨਾਨਕ ਸਿੰਘ ਦੁਆਰਾ ਲਿਖੀ ਗਈ ਹੈ। ਸੈਕਿੰਡ ਤੇ ਜਨਮ ਦਿਨ ਸਤਿੰਦਰ ਸਿੰਘ ਉੱਪਲ ਦੁਆਰਾ, ਠੀਕ ਹੈ। ਥਰਡ ਤੇ ਬਸ਼ੀਰਾ ਨਵਤੇਜ ਸਿੰਘ, ਚਾਰ ਤੇ ਮੁਰਕੀਆਂ ਨੌਰੰਗ ਸਿੰਘ, ਠੀਕ ਹੈ। ਸਾਂਝੀ ਕੰਧ ਸੰਤੋਖ ਸਿੰਘ ਧੀਰ, ਬੱਸ ਕੰਡਕਟਰ ਡਾਕਟਰ ਦਲੀਪ ਕੌਰ ਟਿਵਾਣਾ ਤੇ ਬਾਕੀ ਸਭ ਸੁੱਖ ਸਾਂਦ ਮੋਹਨ ਭੰਡਾਰੀ। ਇਹ ਆਪਣੀਆਂ ਕਹਾਣੀ ਵਾਲਾ ਭਾਗ ਸੀ। ਅੱਗੇ ਇਕਾਂਗੀ ਦੇ ਵਿੱਚ ਦੇਖੋ ਸਟੂਡੈਂਟ, ਇਹਦੇ 'ਚ ਫਸਟ ਇਕਾਂਗੀ ਆਪਾਂ ਨੂੰ ਗਊ ਮੁਖਾ ਸ਼ੇਰ ਮੁਖਾ ਗੁਰਚਰਨ ਸਿੰਘ ਜਸੂਜਾ, ਠੀਕ ਹੈ। ਪਰਤ ਕੇ ਆਉਣ ਤੱਕ ਸਤੀਸ਼ ਕੁਮਾਰ ਵਰਮਾ ਦੀ, ਠੀਕ ਹੈ। ਮੌਨਧਾਰੀ ਈਸ਼ਵਰ ਚੰਦਰ ਨੰਦਾ, ਗੁਬਾਰੇ ਡਾਕਟਰ ਆਤਮਜੀਤ, ਸਿਰਜਣਾ ਪਾਲੀ ਭੁਪਿੰਦਰ ਸਿੰਘ। ਤੇ ਇਹ ਇਕਾਂਗੀ ਦਾ ਭਾਗ ਸੀ, ਠੀਕ ਹੈ। ਅੱਗੇ ਆ ਗਿਆ ਸਟੂਡੈਂਟ ਨਾਵਲ, ਇੱਕ ਹੋਰ ਨਵਾਂ ਨਾਵਲ, ਠੀਕ ਹੈ।
ਤਾਂ ਇਹ ਸੀ ਆਪਣਾ ਪੰਜਾਬੀ ਏ ਦਾ ਸਿਲੇਬਸ। ਤਾਂ ਇਹਦੇ ਲਈ ਸਟੂਡੈਂਟ ਦੇਖੋ, ਬੁੱਕਸ ਜੋ ਕਿ ਕਿਤਾਬਾਂ ਪੰਜਾਬ ਬੋਰਡ ਵੱਲੋਂ ਪ੍ਰਕਾਸ਼ਿਤ ਕੀਤੀਆਂ ਗਈਆਂ ਹਨ, ਉਹ ਕਿਹੜੀਆਂ ਨੇ? ਤਾਂ ਇਹਦੇ ਵਿੱਚ ਫਸਟ ਦੇਖੋ, ਸਾਹਿਤਮਾਲਾ ਆਪਣੀ ਕਲਾਸ ਨੌਵੀਂ, ਪੰਜਾਬੀ ਕਵਿਤਾ ਤੇ ਵਾਰਤਕ, ਠੀਕ ਹੈ। ਅੱਗੇ ਸੈਕਿੰਡ ਵੰਨਗੀ ਕਲਾਸ ਨੌਵੀਂ, ਪੰਜਾਬੀ ਕਹਾਣੀਆਂ ਅਤੇ ਇਕਾਂਗੀ, ਇੱਕ ਹੋਰ ਨਵਾਂ ਸਾਲ। ਇਹ ਕਿਤਾਬਾਂ ਨੇ ਜੋ ਤੁਹਾਨੂੰ ਇਹਨਾਂ ਵਿੱਚੋਂ ਸਾਰਾ ਸਿਲੇਬਸ ਤੁਹਾਡਾ ਆਉਣਾ, ਠੀਕ ਹੈ, ਜੋ ਕਿ ਤੁਹਾਨੂੰ ਸਕੂਲ ਵਿੱਚੋਂ ਇਹ ਮਿਲ ਜਾਣਗੇ। ਤਾਂ ਅੱਗੇ ਸਟੂਡੈਂਟ ਆਪਣਾ ਪਹਿਲਾਂ ਵਾਲਾ ਸੀ ਲਾਜ਼ਮੀ ਪੰਜਾਬੀ, ਠੀਕ ਹੈ, ਪੇਪਰ ਏ ਸੀ, ਤੇ ਇਹ ਆ ਗਿਆ ਆਪਣਾ ਸਟੂਡੈਂਟ ਪੇਪਰ ਬੀ, ਠੀਕ ਹੈ, ਜਿਸ ਵਿੱਚ ਆਪਣਾ ਵਿਆਕਰਨ ਆ ਜਾਣਾ ਸਾਰਾ ਪੇਪਰ ਬੀ ਦੇ ਵਿੱਚ, ਠੀਕ ਹੈ, ਪੰਜਾਬੀ ਪੇਪਰ ਬੀ ਕਲਾਸ ਨੌਵੀਂ। ਤਾਂ ਇਹਦਾ ਆਪਾਂ ਸਿਲੇਬਸ ਦੇਖ ਲੈਂਦੇ ਹਾਂ ਸਟੂਡੈਂਟ, ਪਾਠਕ੍ਰਮ। ਤਾਂ ਫਸਟ ਤੇ ਆਪਾਂ ਨੂੰ ਆਊ ਸਟੂਡੈਂਟ ਜੀਵਨੀਆਂ, ਠੀਕ ਹੈ, ਲੇਖ, ਜੀਵਨੀਆਂ, ਸਮਾਜਿਕ ਜੀਵਨ ਦੀਆਂ ਸਮੱਸਿਆਵਾਂ, ਵਿਗਿਆਨ ਸੰਬੰਧੀ ਤਿਉਹਾਰ ਅਤੇ ਮੇਲੇ, ਠੀਕ ਹੈ। ਇਹ ਫਸਟ ਤੇ ਲੇਖ ਆਉਣਗੇ ਆਪਾਂ ਨੂੰ। ਸੈਕੰਡ ਤੇ ਚਿੱਠੀਆਂ, ਅਰਜ਼ੀਆਂ, ਨਿੱਜੀ ਦਫ਼ਤਰੀ ਤੇ ਫੁਟਕਲ, ਪੈਰਾ ਰਚਨਾ ਅੱਗੇ ਸਟੂਡੈਂਟ, ਠੀਕ ਹੈ। 4 ਨੰਬਰ ਤੇ ਦੇਖੋ, ਭਾਸ਼ਾ ਅਤੇ ਪੰਜਾਬੀ ਭਾਸ਼ਾ ਪਰਿਭਾਸ਼ਾ, ਪੰਜਾਬ ਦੀਆਂ ਉਪਭਾਸ਼ਾਵਾਂ, ਟਕਸਾਲੀ ਜਾਂ ਮਿਆਰੀ ਭਾਸ਼ਾ। ਤਾਂ ਅੱਗੇ ਆ ਜਾਊ ਸਟੂਡੈਂਟ ਆਪਾਂ ਵਿਆਕਰਨ, ਪਰਿਭਾਸ਼ਾ, ਮਹੱਤਵ, ਅੰਗ, ਠੀਕ ਹੈ। 6 ਨੰਬਰ ਮੁਹਾਵਰੇਦਾਰ ਵਾਕਾਂਸ਼, ਅਖੌਤਾਂ। 7 ਨੰਬਰ ਕਾਰਕ ਅਤੇ ਉਸ ਦੀਆਂ ਕਿਸਮਾਂ। 8 ਨੰਬਰ ਦੇਖੋ ਸਟੂਡੈਂਟ, ਵਾਕ ਬੋਧ ਦੇ ਹਿੱਸੇ, ਵਾਕ ਦੀਆਂ ਕਿਸਮਾਂ, ਵਾਕ ਵਟਾਂਦਰਾ, ਠੀਕ ਹੈ, ਇਹਨਾਂ ਦੀ ਵੰਡ। 9 ਨੰਬਰ ਸ਼ਬਦ ਰਚਨਾ, ਸਮਾਸੀ ਸ਼ਬਦ, ਸ਼ਬਦ ਜੋੜਾਂ ਦੀ ਅਮਲੀ ਵਰਤੋਂ, ਸ਼ਬਦ ਜੋੜਾਂ ਵਿੱਚ ਬਿੰਦੀ, ਟਿੱਪੀ ਆਦਿਕ ਦੀ ਵਰਤੋਂ ਨਾਲ ਪੈਂਦੇ ਫਰਕ ਬਾਰੇ ਜਾਣਕਾਰੀ। ਅਗੇਤਰ ਪਿਛੇਤਰ ਆ ਗਏ ਤੁਹਾਡੇ। ਫਿਰ ਇਹ ਆ ਗਈਆਂ ਫਿਰ ਆਪਣੇ ਸਟੂਡੈਂਟ ਬੁੱਕਸ, ਜੋ ਕਿ ਪੰਜਾਬ ਬੋਰਡ ਵੱਲੋਂ ਤੁਹਾਡਾ ਪੇਪਰ ਬੀ ਲਈ ਲਾਜ਼ਮੀ ਹੋਣਗੀਆਂ, ਠੀਕ ਹੈ। ਤੇ ਇਹ ਪੁਸਤਕ ਹੈਗੀ ਸਟੂਡੈਂਟ ਆਧੁਨਿਕ ਪੰਜਾਬੀ ਵਿਆਕਰਨ ਅਤੇ ਲੇਖ ਰਚਨਾ, ਠੀਕ ਹੈ। ਤਾਂ ਇਹ ਸੀ ਸਟੂਡੈਂਟ ਤੁਹਾਡਾ ਸਿਲੇਬਸ ਕਲਾਸ ਨੌਵੀਂ ਦਾ, ਪੰਜਾਬੀ ਏ ਅਤੇ ਬੀ ਪੇਪਰ ਦੋਨਾਂ ਦਾ, ਠੀਕ ਹੈ, ਜੋ ਆਪਾਂ ਡਿਸਕਸ ਕੀਤਾ। ਤਾਂ ਇਹੀ ਤੁਹਾਨੂੰ ਸਕੂਲ ਵੱਲੋਂ ਟੀਚਰਸ ਦੁਆਰਾ ਕਰਵਾਇਆ ਜਾਊਗਾ, ਜੋ ਮੈਂ ਇਹ ਅਪਲੋਡ ਕੀਤਾ ਹੋਇਆ ਹੈ। ਇਹ ਸਟੂਡੈਂਟ ਪੰਜਾਬ ਬੋਰਡ ਵੱਲੋਂ ਹੀ ਤੁਹਾਡਾ ਨਿਊ ਸਿਲੇਬਸ ਸੈਸ਼ਨ 2024-25 ਦਾ ਆਇਆ ਹੋਇਆ ਹੈ। ਤਾਂ ਸਟੂਡੈਂਟ ਇਸ ਦੇ ਨਾਲ ਮੈਂ ਦੱਸ ਦੇਣਾ ਚਾਹੁੰਦਾ, ਤੁਹਾਡਾ ਹਰ ਇੱਕ ਕਲਾਸ ਦੇ ਵਿੱਚ ਜਿਵੇਂ ਜੋ ਵੀ ਲੈਸਨ ਆ ਤੁਹਾਡਾ, ਆਪਾਂ ਇਸ ਵਿੱਚ ਡਿਸਕਸ ਕਰਿਆ ਕਰਾਂਗੇ। ਜਿਵੇਂ ਕਿ ਜਿਹੜੇ ਸਟੂਡੈਂਟ ਮੇਰੇ ਨਾਲ ਪੁਰਾਣੇ ਜੁੜੇ ਨੇ, ਉਹਨਾਂ ਨੂੰ ਪਤਾ ਹੀ ਆਪਾਂ ਪੇਪਰਾਂ ਦੀ ਤਿਆਰੀ ਕਰਵਾਈ ਸੀ ਜਿਵੇਂ, ਠੀਕ ਆ। ਹਰ ਇੱਕ ਸਬਜੈਕਟ ਦਾ ਤੁਹਾਡਾ ਸਿਲੇਬਸ ਵੀ ਆਪਾਂ ਇਹਦੇ ਉੱਤੇ ਅਪਲੋਡ ਕਰਾਂਗੇ, ਬਾਕੀ ਜੋ ਵੀ ਸਬਜੈਕਟ ਰਹਿੰਦੇ ਨੇ ਉਹਨਾਂ ਦਾ ਵੀ ਸਿਲੇਬਸ ਅਪਲੋਡ ਕਰਾਂਗੇ। ਤਾਂ ਠੀਕ ਹੈ, ਸਿਲੇਬਸ ਦੇ ਨਾਲ ਨਾਲ ਸਟੂਡੈਂਟ ਆਪਾਂ ਹਰ ਇੱਕ ਲੈਸਨ ਦੀ ਵੀ ਤਿਆਰੀ ਕਰਾਂਗੇ। ਜਿਵੇਂ ਕਿ ਤੁਹਾਨੂੰ ਸਕੂਲ ਦੇ ਵਿੱਚ ਪੜ੍ਹਾਇਆ ਜਾਊਗਾ ਨਾ, ਉਸੇ ਤਰ੍ਹਾਂ ਹੀ ਤੁਹਾਨੂੰ ਮੇਰੇ ਚੈਨਲ 'ਤੇ ਵੀ ਉਹੀ ਲੈਸਨ ਦੇਖਣ ਨੂੰ ਮਿਲੂਗਾ, ਤਾਂ ਆਪਾਂ ਉਹ ਡਿਸਕਸ ਕਰਿਆ ਕਰਾਂਗੇ, ਠੀਕ ਹੈ। ਤਾਂ ਮਤਲਬ ਕਿ ਤੁਸੀਂ ਜੋ ਵੀ ਸਕੂਲ ਦੇ ਵਿੱਚ ਪੜ੍ਹੋਗੇ, ਨਾਲ ਨਾਲ ਮੇਰੇ ਚੈਨਲ ਤੋਂ ਦੇਖ ਸਕਦੇ ਹੋ, ਠੀਕ ਹੈ। ਤਾਂ ਹੋਰ ਵੀ ਤੁਹਾਡੀ ਵਧੀਆ ਤਰੀਕੇ ਨਾਲ ਤਿਆਰੀ ਹੋ ਸਕੂਗੀ। ਤਾਂ ਸਟੂਡੈਂਟ, ਆਪਾਂ ਤੁਹਾਡੇ ਸਿਲੇਬਸ ਅਪਲੋਡ ਕਰ ਦਿੱਤਾ। ਉਸ ਤੋਂ ਬਾਅਦ ਤੁਹਾਡਾ ਆਪਾਂ ਕਲਾਸ ਵਾਲਾ ਮਟੀਰੀਅਲ ਹਨ, ਜੋ ਵੀ ਲੈਸਨ ਵਗੈਰਾ, ਉਹ ਵੀ ਡਿਸਕਸ ਕਰਾਂਗੇ। ਤਾਂ ਸਟੂਡੈਂਟ, ਆਉਣ ਵਾਲੇ ਹੋਰ ਵੀ ਤੁਹਾਡੇ ਸੈਂਪਲ ਪੇਪਰ, ਪ੍ਰੀ ਬੋਰਡ ਜੋ ਵੀ ਐਗਜ਼ਾਮ ਹੋਣੇ ਨੇ ਬਾਇਓ ਮੰਥਲੀ, ਉਹਨਾਂ ਦੀ ਵੀ ਆਪਾਂ ਤਿਆਰੀ ਕਰਵਾਇਆ ਕਰਾਂਗੇ, ਠੀਕ ਹੈ। ਤਾਂ ਮੇਰੇ ਨਾਲ ਜੁੜਨ ਲਈ ਸਟੂਡੈਂਟ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ, ਠੀਕ ਹੈ। ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ। Thanks for watching video and all the best.